ਕਰਨੈਲ ਕੁੜੇ, ਅੱਜ ਭਲਾ ਕਿੰਨੀ ਤਰੀਕ ਆ? ਬਸੰਤੇ ਨੇ ਘਰਵਾਲੀ ਦੇ ਨੇੜੇ ਹੋ ਕੇ ਪੁੱਛਿਆ ਤਾਂ ਕਰਨੈਲੋ ਮੈਲੀ ਜਿਹੀ ਚੁੰਨੀ ਨਾਲ ਹਵਾ ਝੱਲਦੀ ਹੋਈ ਬੋਲੀ, ਜੈ ਖਾਣੇ ਦੀਆਂ ਇੱਥੇ ਤਾਂ ਤਰੀਕਾਂ ਪਈ ਜਾਂਦੀਆਂ ਨੇ, ਤੈਂ ਕਿਹੜਾ ਤਨਖਾਹ ਕਢਾਉਣੀ ਆ ਵੀ ਤਰੀਕਾਂ ਪੁੱਛਦਾ ਬੋਲੀ ਜਾਂਦਾ ਬੈਠਾ। ਬਸੰਤਾ ਘਬਰਾ ਕੇ ਬੋਲਿਆ ਤਾਂ ਕਰਨੈਲੋ ਅੱਗੋਂ ਫੇਰ ਜਵਾਬ ਦਿੰਦੀ ਹੋਈ ਬੋਲੀ, ਤੂੰ ਸਾਰੀ ਦਿਹਾੜੀ ਪਾਰਾ ਚੜਾਈ ਰੱਖਿਆ ਕਰ, ਜੇ ਪਿਆਰ ਨਾਲ ਗੱਲ ਕਰੋ ਤਾਂ ਵੀ ਵੱਢ ਖਾਣ ਨੂੰ ਪੈਂਦਾ। ਬਸੰਤਾ ਮੂੰਹ ਘੁਮਾ ਕੇ ਬੁੜਬੁੜ ਜਿਹੀ ਕਰਨ ਲੱਗ ਗਿਆ ਤਾਂ ਕਰਨੈਲੋ ਹੌਲੀ ਜਿਹੀ ਹੋ ਕੇ ਮਨਾਉਣ ਜਾਂਦੇ ਮੂਡ ਵਿੱਚ ਬੋਲੀ, ਮੈਂ ਕਿੰਨੀ ਵਾਰ ਕਿਹਾ ਮੈਨੂੰ ਨਹੀਂ ਯਾਦ ਰਹਿੰਦੀਆਂ ਆਹ ਤਰੀਕਾਂ। ਨਾ ਹੁਣ ਐ ਬਤੌਰੀਆਂ ਵਾਂਗੂ ਮੂੰਹ ਬਣਾਇਆ। ਹਾਂ ਦੱਸ, ਕਾਹਤੋਂ ਪੁੱਛਦਾ ਸੀ ਤਰੀਕ? ਪਰ ਸੱਚੀ ਮੈਨੂੰ ਨਹੀਂ ਪਤਾ ਕਿੰਨੀ ਆ। ਬਸੰਤਾ ਪਰਨੇ ਦਾ ਲੜ ਲਪੇਟਦਾ ਹੋਇਆ ਗੁੱਸੇ ਵਿੱਚ ਹੀ ਬੋਲਿਆ, ਅੱਜ ਪੱਚੀ ਤਰੀਕ ਆ। ਆਖ ਕੇ ਉਹ ਫਿਰ ਉਂਝ ਹੀ ਮੂੰਹ ਜਿਹਾ ਬਣਾ ਕੇ ਬੈਠ ਗਿਆ ਤਾਂ ਕਰਨੈਲੋ ਫਿਰ ਤਾਅ ਵਿੱਚ ਆ ਕੇ ਖਿੱਝ ਕੇ ਬੋਲੀ, ਜੇ ਪੱਚੀ ਹੈ ਤਾਂ ਮੈਂ ਕੀ ਫੂਕਣੀ ਆ? ਸੁਣ ਕੇ ਬਸੰਤੇ ਦਾ ਹਾਸਾ ਨਿਕਲ ਗਿਆ। ਉਹ ਮੂੰਹ ਉਸ ਵੱਲ ਘੁਮਾਉਂਦਾ ਹੋਇਆ ਬੋਲਿਆ, ਭਲੀਏ ਮਾਨਸੇ, ਅੱਜ ਸੋਖੀ ਹੋਰਾਂ ਨੇ ਆਉਣਾ, ਉਹਦਾ ਜਨਮ ਦਿਨ ਹੈ ਅੱਜ। ਹਾਏ ਮੈਂ ਮਰ ਜਾਂ, ਮੇਰੇ ਤਾਂ ਯਾਦ ਹੀ ਨਹੀਂ ਸੀ, ਤੈਂ ਨਾਲੇ ਪਰਸੋਂ ਯਾਦ ਕਰਾਇਆ ਸੀ ਮੈਨੂੰ। ਜੈ ਖਾਣੇ ਦਿਮਾਗ ਹੀ ਫਿਰਿਆ ਪਿਆ ਗਰਮੀ ਵਿੱਚ। ਇੱਕ ਤਾਂ ਆਹ ਇਹਨਾਂ ਕਰੰਟ ਵਾਲਿਆਂ ਨੂੰ ਪਤਾ ਨਹੀਂ ਕੀ ਗੋਲੀ ਵੱਜਦੀ ਆ, ਜਿਉਂ-ਜਿਉਂ ਗਰਮੀ ਵਧੂ ਕੀ ਕਰੂਗਾ ਵਿਚਾਰਾ, ਉਹਨੇ ਤਾਂ ਗਰਮੀ ਵਿੱਚ ਜੀ ਨਹੀਂ ਲਾਉਣਾ, ਪਟਿਆਲੇ ਤਾਂ ਏਸੀ ਵਿੱਚ ਰਹਿੰਦਾ। ਉਹ ਉੱਠਣ ਲੱਗੀ ਬੋਲੀ, ਚੱਲ ਨੀ ਜਿੰਦੜੀਏ, ਕੋਈ ਕੰਮ ਧੰਦਾ ਕਰੀਏ। ਨਾ ਤੈਨੂੰ ਕਿਵੇਂ ਪਤਾ ਲੱਗਿਆ ਸੀ? ਉਹ ਮੁੜਕੋ ਮੁੜਕੀ ਹੋਏ ਮੂੰਹ ਨੂੰ ਪੂੰਝਦੀ ਹੋਈ ਉੱਠੀ ਤਾਂ ਬਸੰਤਾ ਬੋਲਿਆ, ਬਖਤੌਰੇ ਕਾ ਸੀਤਾ ਦੱਸ ਕੇ ਗਿਆ ਸੀ, ਉਹ ਉੱਥੇ ਚਪੜਾਸੀ ਲੱਗਿਆ ਜਿਹੜੀ ਬੈਂਕ ਵਿੱਚ ਆਪਣਾ ਦੀਪ ਮੈਨੇਜਰ ਲੱਗਿਆ ਹੋਇਆ। ਆਹੋ, ਉਹਨੇ ਮੈਨੂੰ ਵੀ ਕਈ ਵਾਰੀ ਸੁੱਖ ਸਾਂਦ ਦੱਸੀ ਆ। ਕਰਨੈਲੋ ਝਾੜੂ ਫੇਰਦੀ ਹੋਈ ਬੋਲੀ, ਮੈਂ ਦੋ ਕੁ ਬਾਜ਼ੀਆਂ ਲਾ ਆਵਾਂ, ਨਾਲੇ ਘੂਕੇ ਮਾਸਟਰ ਹੋਰਾਂ ਤੋਂ ਅਖਬਾਰ ਦੀਆਂ ਖਬਰਾਂ ਹੀ ਸੁਣ ਲਾਂਗੇ। ਰਿਟਾਇਰਮੈਂਟ ਤੋਂ ਬਾਅਦ ਹੁਣ ਉਹ ਵੀ ਖਬਰਾਂ ਸੁਣਾਉਣ ਜੋਗਾ ਤੇ ਜਵਾਕਾਂ ਨੂੰ ਸਾਂਭਣ ਜੋਗਾ ਹੀ ਰਹਿ ਗਿਆ। ਚੱਲ ਜਵਾਕਾਂ ਨੂੰ ਤਾਂ ਢਿੱਡ ਨਾਲ ਲਾਉਂਦਾ। ਇੱਥੇ ਤਾਂ ਬਸੰਤਾ ਹੌਂਕਾ ਜਿਹਾ ਲੈ ਕੇ ਉੱਠਦਾ ਹੋਇਆ ਕਰਨੈਲੋ ਨੂੰ ਬੋਲਿਆ, ਤਾਂ ਉਹ ਚਾਰੇ ਪੈਰ ਚੁੱਕ ਕੇ ਪੈ ਗਈ। ਤੇਰੀ ਤਾਂ ਮੱਤ ਮਾਰ ਛੱਡੀ ਆ ਇਹਨਾਂ ਬਾਜੀਆਂ ਨੇ, ਸਾਰੀ ਦਿਹਾੜੀ ਲੱਤਾਂ ਇਕੱਠੀਆਂ ਕਰਕੇ ਬੈਠਾ ਰਹਿਣਾ, ਗੋਡੇ ਜੁੜੇ ਪਏ ਆ। ਹੋਰ ਮੈਂ ਕੀ ਕਰਾਂ, ਤੇਰੀਆਂ ਗਾਲਾਂ ਸੁਣੀ ਜਾਵਾਂ ਸਾਰੀ ਦਿਹਾੜੀ? ਜੇ ਘਰੇ ਰਹਾਂ ਤਾਂ ਸਾਲੇ ਫੱਤੂ ਹੋਰੀਂ ਝੱਟ ਕਹਿ ਦੇਣਗੇ ਬਈ ਕਰਨੈਲੋ ਤਾਂ ਬਸੰਤੇ ਨੂੰ ਗੋਡੇ ਨਾਲ ਲਾਈ ਰੱਖਦੀ ਐ, ਸਾਰੀ ਦਿਹਾੜੀ ਮਗਜ਼ ਮਾਰੀ ਜਾਇਆ ਕਰ। ਆ ਲੈ ਫੜ ਤਿੰਨ ਸੌ ਰੁਪਈਆ ਤੇ ਸ਼ਹਿਰੋਂ ਜਾ ਕੇ ਸਮਾਨ ਲਿਆ। ਬਸੰਤਾ ਕਰਨੈਲੋ ਤੋਂ ਪੈਸੇ ਫੜ ਕੇ ਬਰਾਂਡੇ ਚੋਂ ਸਾਈਕਲ ਕੱਢਣ ਚਲਿਆ ਗਿਆ। ਉਹ ਸਾਈਕਲ ਦੀ ਕਾਠੀ ਤੇ ਬੈਠਦਾ ਹੋਇਆ ਸਾਈਕਲ ਦੇ ਡੰਡੇ ਤੇ ਲੱਗੀ ਨਿੱਕੀ ਜਿਹੀ ਲਾਲ ਰੰਗ ਦੀ ਕਾਠੀ ਤੇ ਹੱਥ ਫੇਰਦਾ ਸੋਚਾਂ ਜਿਹੀਆਂ 'ਚ ਪੈ ਗਿਆ। ਜਿਉਂ-ਜਿਉਂ ਸਾਈਕਲ ਦਾ ਪਹੀਆ ਅੱਗੇ ਨੂੰ ਘੁਮਾ ਰਿਹਾ ਸੀ, ਤਿਉਂ-ਤਿਉਂ ਉਹਦੀਆਂ ਸੋਚਾਂ ਦਾ ਪਹੀਆ ਪਛਾਂਹ ਨੂੰ ਘੁੰਮ ਰਿਹਾ ਸੀ। ਪਾਪੇ, ਇਹ ਲਾਲ ਗੱਦੀ ਤੂੰ ਮੇਰੇ ਲਈ ਲਵਾ ਕੇ ਲਿਆਇਆ? ਦੀਪ ਨੇ ਗੱਦੀ ਤੇ ਹੱਥ ਫੇਰਦੇ ਨੇ ਖੁਸ਼ ਹੋ ਕੇ ਕਿਹਾ। ਹਾਂ ਪੁੱਤ, ਤੇਰੇ ਲਈ ਲਵਾਈ ਆ। ਤੇਰਾ ਵੀਰ ਤਾਂ ਹੁਣ ਆਪ ਸਾਈਕਲ ਚਲਾਉਣ ਲੱਗ ਗਿਆ। ਬਸੰਤੇ ਨੇ ਦੀਪ ਦੇ ਸਿਰ ਤੇ ਹੱਥ ਫੇਰਦੇ ਨੇ ਕਿਹਾ। ਸੱਚੀ ਪਾਪੇ? ਦੀਪ ਬਸੰਤੇ ਦੀ ਗੋਦੀ ਚੜ੍ਹਦਾ ਹੋਇਆ ਖੁਸ਼ੀ ਵਿੱਚ ਨੱਚ ਉੱਠਿਆ। ਪਾਪੇ, ਜਿਵੇਂ ਤੂੰ ਮੈਨੂੰ ਇਹ ਲਾਲ ਗੱਦੀ ਲਵਾ ਕੇ ਦਿੱਤੀ ਹੈ ਨਾ, ਮੈਂ ਵੀ ਵੱਡਾ ਹੋ ਕੇ ਤੈਨੂੰ ਵੱਡੀ ਸਾਰੀ ਲਾਲ ਗੱਡੀ ਵਿੱਚ ਝੂਟਾ ਦੂੰ, ਉਹ ਵੀ ਮੂਹਰੇ ਬਹਾ ਕੇ। ਅੱਛਾ ਪੁੱਤ, ਕਹਿੰਦਾ ਹੋਇਆ ਉਹ ਸੋਚਣ ਲੱਗ ਗਿਆ। ਕਿਹੋ ਜਿਹਾ ਵਿਧਾਨ ਆ, ਜਿਹੜੇ ਖਤਾਨਾਂ ਵਿੱਚ ਦਰਖਤ ਖੜ੍ਹੇ ਨੇ, ਇਹਨਾਂ ਨੂੰ ਫੁੱਲ ਲੱਗਦੇ ਨੇ, ਫਿਰ ਫਲ ਬਣਦੇ ਨੇ ਤੇ ਫਿਰ ਉਹ ਫਲ ਇਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਇਹਨਾਂ ਤੋਂ ਇਹਨਾਂ ਵਰਗੇ ਬੂਟੇ ਬਣ ਜਾਂਦੇ ਨੇ ਤੇ ਉਹ ਬੂਟੇ ਜਦੋਂ ਵੱਡੇ ਹੁੰਦੇ ਨੇ ਤਾਂ ਇਹ ਦਰਖਤ ਸੁੱਕ ਜਾਂਦੇ ਨੇ ਤੇ ਜਾਂ ਫਿਰ ਇਹਨਾਂ ਨਿੱਕੇ ਨਿੱਕੇ ਬੂਟਿਆਂ ਨੂੰ ਕੋਈ ਗਿਰਜਾਂ ਗਰਜਾਂ ਵਾਲਾ ਲੈ ਜਾਂਦਾ। ਮਾਤੜ ਵਰਗੇ ਗਰੀਬ ਵੀ ਇਹਨਾਂ ਦਰਖਤਾਂ ਵਰਗੇ ਹੀ ਆ। ਜਦੋਂ ਪੁੱਤ ਤੂੰ ਵੱਡਾ ਹੋਣਾ, ਉਦੋਂ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਆ। ਉਸ ਨੂੰ ਸਾਈਕਲ ਦੀ ਨਿੱਕੀ ਗੱਦੀ ਤੇ ਬੈਠੇ ਦੀਪ ਦੀ ਜੂੜੀ ਪੱਗ ਵਿੱਚ ਤਬਦੀਲ ਹੋਈ ਲੱਗੀ ਤੇ ਉਸ ਨੂੰ ਆਪਣੀਆਂ ਲੱਤਾਂ ਦਾ ਸੱਤੂ ਵੀ ਮੁੱਕਿਆ ਹੋਇਆ ਮਹਿਸੂਸ ਹੋਣ ਲੱਗਿਆ। ਓਏ ਕਿਵੇਂ ਆ ਬਸੰਤਿਆ, ਲੱਗਦਾ ਲੱਗਦਾ ਇਹ ਸਾਈਕਲ ਵੀ ਤੇਰੇ ਹੱਡਾਂ ਨਾਲ ਹੀ ਜਾਊ। ਤਗੜਿਆ, ਆ ਲਾਲ ਜਿਹੀ ਗੱਦੀ ਨੂੰ ਤਾਂ ਲਾਹ ਦੇ, ਤੇਰੇ ਆਲੇ ਪੁੱਤ ਪੋਤੇ ਨਹੀਂ ਮੁੜਦੇ ਸ਼ਹਿਰੋਂ ਹੁਣ, ਕਿ ਕਰਨੈਲੋ ਤੋਂ ਅਜੇ ਹੋਰ ਆਸ ਲਾਈ ਹੋਈ ਆ?
ਆਹੋ ਭਾਈ, ਤੁਸੀਂ ਕਿਹੜਾ ਕਿੱਲੇ ਵੰਡਣੇ ਹੁੰਦੇ ਆ, ਜਵਾਕ ਹੀ ਜੰਮਣੇ ਹੁੰਦੇ ਆ। ਲੰਬੜਦਾਰਾਂ ਦਾ ਮੋਹਣੀ ਬਸੰਤੀ ਨੂੰ ਮਜ਼ਾਕ ਕਰਦਾ ਹੋਇਆ ਗੁਰੂ ਘਰ ਅੰਦਰ ਚਲਿਆ ਗਿਆ। ਬਸੰਤਾ ਗੁਰੂ ਘਰ ਮੂਹਰੇ ਸਾਈਕਲ ਨੂੰ ਪੈਰ ਲਾਈ ਇੰਜ ਖੜ੍ਹਾ ਮਹਿਸੂਸ ਕਰ ਰਿਹਾ ਸੀ ਜਿਵੇਂ ਮੋਹਣੀ ਉਹਦੇ ਚੱਲਦੇ ਪਹੀਏ ਵਿੱਚ ਜ਼ਿਮੀਂਦਾਰੀ ਦੀ ਫਾਲ ਠੋਕ ਕੇ ਗੁਰੂ ਘਰ ਤੋਂ ਆਸ਼ੀਰਵਾਦ ਲੈਣ ਚਲਿਆ ਗਿਆ ਹੋਵੇ। ਹੁਣ ਉਹ ਸਾਈਕਲ ਨੂੰ ਪੈਡਲ ਮਾਰਦਾ ਸ਼ਹਿਰ ਵੱਲ ਨੂੰ ਮੁੜ ਗਿਆ। ਕਰਨੈਲੋ ਦਾ ਵੀ ਹੁਣ ਧਰਤੀ ਤੇ ਪੈਰ ਨਹੀਂ ਸੀ ਲੱਗ ਰਿਹਾ। ਉਹ ਘਰ ਦੀਆਂ ਸਾਫ਼ ਸਫਾਈਆਂ ਕਰਦੀ ਸੰਭਰਦੀ ਸੰਵਾਰਦੀ ਹਵਾ ਵਿੱਚ ਉੱਡਦੀ ਫਿਰਦੀ ਸੀ।
ਉਹ ਬਾਲਿਆਂ ਦੀ ਛੱਤ 'ਚੋਂ ਚਿੜੀਆਂ ਦੇ ਆਲ੍ਹਣੇ ਲਾਹੁੰਦੀ ਹੋਈ ਬੋਲੀ, "ਲਓ ਨੀ ਚਿੜੀਓ, ਅੱਜ ਤਾਂ ਤੁਹਾਡਾ ਘਰ ਵੀ ਉਜਾੜਨਾ ਪੈਣਾ। ਮੇਰੇ ਸੋਖੀ ਨੇ ਜੋ ਆਉਣਾ। ਉਹ ਕੀ ਆਖੂ ਬੇਬੇ ਨੇ ਆਲ੍ਹਣੇ ਪਾ ਰੱਖੇ ਨੇ। ਸੌਖਾ ਤਾਂ ਨਹੀਂ ਵਸਦਿਆਂ ਨੂੰ ਉਜਾੜਨਾ, ਪਰ ਇੱਥੇ ਤਾਂ ਦੌੜ ਈ ਵਸਦਿਆਂ ਨੂੰ ਉਜਾੜਨ ਤੇ ਉੱਠਦਿਆਂ ਨੂੰ ਡੇਗਣ 'ਤੇ ਲੱਗੀ ਹੋਈ ਆ। ਪਹਿਲਾਂ ਬੇਗਾਨੀ ਚਿੜੀ ਨੇ ਸਾਡਾ ਆਲ੍ਹਣਾ ਉਜਾੜਤਾ, ਮੇਰੇ ਬੋਟ ਵੀ ਲੈ ਗਏ, ਤੀਲਾ-ਤੀਲਾ ਕਰਤਾ ਸਾਡੇ ਆਲ੍ਹਣੇ ਨੂੰ। ਇੱਕ ਬੋਟ ਮੇਰਾ ਗਿਲਝਾਂ ਖਾ ਗਈਆਂ। ਓ ਰੱਬਾ, ਮੈਂ ਤਰਸ ਗਈ ਆਂ ਆਪਣੇ ਬੋਟਾਂ ਨੂੰ।" ਉਸ ਨੇ ਹਟਕੋਰੇ ਲੈਂਦੀ ਨੇ ਹੱਥ ਵਿੱਚ ਫੜੀ ਸੋਟੀ ਨਾਲ ਆਲ੍ਹਣੇ ਦੀ ਗੁੱਠ ਵਿੱਚ ਹੁੱਝ ਮਾਰ ਦਿੱਤੀ ਤੇ ਆਲ੍ਹਣੇ ਨੂੰ ਤੀਲਾ-ਤੀਲਾ ਕਰ ਦਿੱਤਾ, ਜੋ ਉਸ ਨੇ ਕਈ ਮਹੀਨਿਆਂ ਤੋਂ ਨਹੀਂ ਸੀ ਉਤਾਰਿਆ। ਸਗੋਂ ਹਰ ਵਾਰ ਆਖ ਦਿੰਦੀ ਸੀ, ਕਾਹਨੂੰ ਵਿਚਾਰਿਆਂ ਦਾ ਘਰ ਉਜਾੜਨਾ, ਕਹਿੰਦੇ ਨੇ ਮੂਲ ਤੋਂ ਵਿਆਜ ਪਿਆਰਾ ਹੁੰਦਾ। ਇਸ ਲਈ ਕਰਨੈਲ ਕੌਰ ਹੁਣ ਆਪਣੇ ਪੋਤੇ ਦੀ ਖੁਸ਼ੀ ਖਾਤਰ ਤੜਫਦੇ ਬੋਟਾਂ ਵੱਲ ਪਿੱਠ ਕਰਕੇ ਖੜ੍ਹੀ ਸੀ। ਉਹ ਭਾਂਡੇ ਮਾਂਜਣ ਬੈਠਦੀ ਹੋਈ ਆਪਣੇ ਪੁੱਤ ਨੂੰ ਯਾਦ ਕਰਦੀ ਹੋਈ ਬੋਲੀ, "ਕੀ ਹੋਇਆ ਜੇ ਮੇਰਾ ਪੁੱਤ ਮੈਥੋਂ ਦੂਰ ਚਲਿਆ ਗਿਆ? ਮੇਰਾ ਪੁੱਤ ਤਾਂ ਮੇਰਾ ਹੀ ਰਹੂ, ਖੂਨ ਤਾਂ ਮੇਰਾ ਹੀ ਆ। ਐਨਾ ਪੜ੍ਹ ਲਿਖ ਕੇ ਪਿੰਡਾਂ ਵਿੱਚ ਵੀ ਕੀ ਕਰਦਾ? ਸ਼ੁਕਰ ਆ ਮੇਰਾ ਪੁੱਤ ਪੜ੍ਹ ਲੈ ਗਿਆ, ਤੇ ਨਹੀਂ ਤਾਂ ਖੁਰਲੀਆਂ ਸਾਫ਼ ਕਰਨੀਆਂ ਕਿਹੜਾ ਸੁਖਾਲੀਆਂ ਨੇ। ਕੋਈ ਦੋਹਰੀਆਂ ਦੇ ਨਾਲ ਹੀ ਪੜ੍ਹਦੇ ਹੁੰਦੇ ਸੀ, ਹੱਡ ਰਗੜਾਉਂਦੇ ਫਿਰਦੇ ਨੇ ਵਿਚਾਰੇ। ਉਦੋਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਪੜ੍ਹਾਈ ਕੀ ਹੁੰਦੀ ਹੈ। ਇਹ ਤਾਂ ਮੇਰੇ ਪੁੱਤ 'ਤੇ ਵੀ ਈਰਖਾ ਕਰਦੇ ਰਹਿ ਕਹਿੰਦੇ ਹੁੰਦੇ ਸੀ ਬਈ ਦੀਪ ਨੇ ਕਿਹੜਾ ਅਫ਼ਸਰ ਬਣ ਜਾਣਾ, ਘਾਹੀਆਂ ਨੇ ਘਾਹ ਹੀ ਖੋਤਣੇ ਆ। ਹੁਣ ਨਹੀਂ, ਦੋ ਸਾਲਾਂ ਨੂੰ ਲੱਗ ਜੂ, ਨਾਲੇ ਦੇਖ ਲਾਂਗੇ ਅਫ਼ਸਰ ਲੱਗਦੇ ਨੂੰ।" ਲੋਕਾਂ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਕਰਨੈਲੋ ਕੁੜ੍ਹਦੀ ਰਹਿੰਦੀ ਸੀ, ਪਰ ਬਸੰਤਾ ਹਮੇਸ਼ਾ ਉਹਨੂੰ ਸਮਝਾਉਂਦਾ ਹੋਇਆ ਆਖਦਾ, "ਕਮਲੀਏ, ਤੂੰ ਕਾਹਨੂੰ ਆਪਦਾ ਦਿਮਾਗ ਖ਼ਰਾਬ ਕਰਦੀ? ਲੋਕ ਜੋ ਭੌਂਕਦੇ ਨੇ ਤਾਂ ਭੌਂਕੀ ਜਾਣ ਦੇ।
ਜਦ ਆਪਣੇ ਨਿਆਣੇ ਠੀਕ ਆ ਤਾਂ ਆਪਾਂ ਲੋਕਾਂ ਤੋਂ ਕੀ ਲੈਣਾ। ਭਲਾ ਦੀਪ ਤੇ ਸੁਖਦੇਵ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ।
ਕਦੇ ਦੁਖੀ ਨਾ ਕਰਦੇ, ਸਗੋਂ ਹੌਸਲਾ ਦਿੰਦੇ ਹੋਏ ਆਖਦੇ, ਬਾਪੂ ਜੀ ਤੁਸੀਂ ਫਿਕਰ ਨਾ ਕਰਿਆ ਕਰੋ, ਇੱਕ ਦਿਨ ਅਜਿਹਾ ਵੀ ਆਊ ਜਦੋਂ ਇਹ ਸਾਰੇ ਤੁਹਾਡੇ ਪੁੱਤਰਾਂ ਦੀਆਂ ਤਾਰੀਫਾਂ ਕਰਿਆ ਕਰਨਗੇ। ਸਾਨੂੰ ਪਤਾ ਤੁਸੀਂ ਮਜ਼ਦੂਰੀ ਵੱਸ ਪੈ ਕੇ ਬਹੁਤ ਸੰਤਾਪ ਭੋਗਿਆ। ਅਸੀਂ ਤਾਂ ਚਾਹੁੰਦੇ ਹਾਂ ਵੀ ਸਭ ਦੀ ਗਰੀਬੀ ਕੱਟੀ ਜਾਵੇ, ਕਿਉਂਕਿ ਗਰੀਬ ਦੀ ਕੋਈ ਇੱਜ਼ਤ ਨਹੀਂ ਹੁੰਦੀ, ਪਰ ਇੱਜ਼ਤਾਂ ਰੋਲਣ ਵਾਲੇ ਫਿਰ ਵੀ ਪੱਬਾਂ ਭਾਰ ਹੋਏ ਰਹਿੰਦੇ ਨੇ। ਕੋਈ ਨਾ, ਉਹ ਵਕਤ ਵੀ ਆਊ ਜਦੋਂ ਗਰੀਬਾਂ ਦੀਆਂ ਇੱਜ਼ਤਾਂ ਕੱਖਾਂ ਦੀਆਂ ਪੰਡਾਂ ਬਦਲੇ ਨਹੀਂ ਵਿਕਿਆ ਕਰਨਗੀਆਂ। ਕਰਨੈਲੋ ਆਪਣੇ ਪੁੱਤਰਾਂ ਨੂੰ ਗਲ ਨਾਲ ਲਾਉਂਦੀ ਹੋਈ ਬੋਲੀ, ਰੱਬ ਤੁਹਾਡੇ ਵਰਗੇ ਸ਼ੇਰ ਪੁੱਤ ਸਭ ਨੂੰ ਦੇਵੇ। ਮੈਂ ਤਾਂ ਤੁਹਾਨੂੰ ਭੋਲੇ ਸਮਝਦੀ ਸੀ, ਤੁਸੀਂ ਤਾਂ ਬਹੁਤ ਸਮਝਦਾਰ ਹੋ। ਬਸੰਤਾ ਤੇ ਕਰਨੈਲੋ ਆਪਣਾ ਕਣ-ਕਣ ਪੁੱਤਰਾਂ ਤੋਂ ਨਿਛਾਵਰ ਕਰਦੇ ਸਨ। ਉਹ ਆਪਣੀਆਂ ਆਸਾਂ ਦੇ ਮਹਿਲਾਂ ਦੀਆਂ ਥੰਮਿਆਂ ਨੂੰ ਮਿਹਨਤ ਨਾਲ ਉਸਾਰਦੇ ਗਏ, ਪਰ ਸਮੇਂ ਨੇ ਸਾਥ ਨਾ ਦਿੱਤਾ ਤੇ ਉਹਨਾਂ ਦੀਆਂ ਆਸਾਂ ਦੇ ਮਹਿਲ ਉਸਾਰਨ ਤੋਂ ਪਹਿਲਾਂ ਹੀ ਖੇਰੂ-ਖੇਰੂ ਹੋ ਗਏ। ਉਹਨਾਂ ਦਾ ਵੱਡਾ ਪੁੱਤਰ ਸੁਖਦੇਵ ਪੁਲਿਸ ਨੇ ਮੁਕਾਬਲਾ ਬਣਾ ਕੇ ਮਾਰ ਦਿੱਤਾ ਸੀ। ਉਹ ਕੁੜੱਤਣ ਭਰੀ ਰਾਜਨੀਤੀ ਦੀ ਭੇਂਟ ਚੜ੍ਹ ਗਿਆ ਸੀ। ਸਮੇਂ ਨੇ ਉਹਨਾਂ ਦੀ ਸਰਦਲ ਦੇ ਕੰਡੇ ਬੀਜ ਦਿੱਤੇ ਸਨ। ਸਮਾਂ ਬੀਤਦਾ ਗਿਆ। ਜ਼ਖਮਾਂ ਦੇ ਦਰਦਾਂ ਨੂੰ ਦਬਾ ਕੇ ਉਹ ਦੀਪ ਦੇ ਸਿਰ ਤੇ ਹੀ ਆਸਾਂ ਲਾਏ ਮਹਿਲ ਉਸਾਰਨ ਲੱਗ ਗਏ ਸਨ। ਮਹਿਲ ਸਿਖਰਾਂ ਤੇ ਸੀ। ਦੀਪ ਬੈਂਕ ਵਿੱਚ ਮੈਨੇਜਰ ਲੱਗ ਗਿਆ ਸੀ। ਕਰਨੈਲੋ ਨੇ ਜ਼ਿੰਮੇਵਾਰੀਆਂ ਤੋਂ ਸੁਰਖਰੂ ਹੋਣ ਲਈ ਉਹਦਾ ਵਿਆਹ ਕਰ ਦਿੱਤਾ ਸੀ। ਕੁੜੀ ਵੀ ਇਨਕਮ ਟੈਕਸ ਵਿੱਚ ਅਫਸਰ ਸੀ। ਪਰਿਵਾਰ ਬਹੁਤ ਖੁਸ਼ ਸੀ। ਦੀਪ ਆਪਣੀ ਬੇਬੇ ਨੂੰ ਹੌਸਲਾ ਦਿੰਦਾ ਹੋਇਆ ਬੋਲਿਆ, ਬੇਬੇ ਹੁਣ ਤੇਰੇ ਇਸ ਘਰ ਨੂੰ ਕੋਠੀ ਬਣਾ ਦਈਏ, ਲੋਕ ਦੇਖਦੇ ਰਹਿ ਜਾਣਗੇ, ਨਾਲੇ ਬਾਪੂ ਵੀ ਹੁਣ ਸੀਰੀ ਨਹੀਂ ਰਲਿਆ ਕਰੂਗਾ। ਸਾਡੇ ਦੋਹਾਂ ਦੀ ਤਨਖਾਹ ਨਾਲ ਸਭ ਘਾਟੇ ਪੂਰੇ ਹੋ ਜਾਣਗੇ। ਕਰਨੈਲੋ ਖੁਸ਼ੀ ਵਿੱਚ ਅਸੀਸਾਂ ਦਿੰਦੀ ਹੋਈ ਬੋਲੀ, ਪੁੱਤਰਾ ਜੁਗ ਜੁਗ ਜੀਵੇ, ਲੰਮੀਆਂ ਉਮਰਾਂ ਮਾਣੇ, ਤੂੰ ਸੱਤ ਜਵਾਕਾਂ ਦਾ ਪਿਓ ਬਣੇ। ਤਾਂ ਉਹ ਹੱਸਦਾ ਹੋਇਆ ਬੋਲਿਆ, ਇੰਨਿਆਂ ਨੂੰ ਸੰਭਾਲੂ ਕੌਣ ਬੇਬੇ? ਸੰਭਾਲੂ ਤੇਰੀ ਰੰਨ ਜਿਹਨੇ ਜੰਮਣੇ ਆ। ਦੀਪ ਦੀ ਵਹੁਟੀ ਕਮਰੇ ਵਿੱਚ ਅੰਦਰ ਬੈਠੀ ਸਭ ਕੁਝ ਸੁਣ ਰਹੀ ਸੀ। ਜਦੋਂ ਉਹ ਉਸ ਕੋਲ ਕਮਰੇ ਅੰਦਰ ਗਿਆ ਤਾਂ ਉਹਨੇ ਲੜਨਾ ਸ਼ੁਰੂ ਕਰਤਾ। ਉੱਚੀ ਉੱਚੀ ਬੋਲਣ ਲੱਗੀ, ਮੈਂ ਨਹੀਂ ਰਹਿਣਾ ਇੱਥੇ ਘੱਟੇ ਵਿੱਚ, ਕੋਠੀ ਬਣਾਉਣੀ ਆ ਤਾਂ ਪਟਿਆਲੇ ਬਣਾਓ, ਚੰਡੀਗੜ੍ਹ ਬਣਾਓ, ਇੱਥੇ ਪਿੰਡਾਂ ਵਿੱਚ ਕੀ ਰੱਖਿਆ, ਨਾਲੇ ਬੁੜੇ ਬੁੜੀ ਪਿੱਛੇ ਆਪਾਂ ਕਿਉਂ। ਦੀਪ ਚੁੱਪ ਕਰਵਾ ਰਿਹਾ ਸੀ।
ਅਮਨ, ਰੱਬ ਦੇ ਵਾਸਤੇ ਚੁੱਪ ਕਰ, ਬਾਪੂ ਹੋਰੀਂ ਸੁਣਨਗੇ ਤਾਂ ਕੀ ਆਖਣਗੇ? ਜੇ ਸੁਣਦੇ ਆ ਤਾਂ ਸੁਣ ਲੈਣ ਦੇ, ਫਿਰ ਮੈਂ ਕੀ ਕਰਾਂ? ਉਹ ਹੋਰ ਉੱਚੀ ਆਵਾਜ਼ ਵਿੱਚ ਉਹਨਾਂ ਨੂੰ ਸੁਣਾਉਣ ਦੀ ਲਹਿਜੇ ਵਿੱਚ ਚਿੱਲਾਈ, ਜੋ ਉਹਨਾਂ ਨੇ ਸਾਡੇ ਲਈ ਸੁਪਨੇ ਦੇਖੇ ਨੇ, ਉਹਨਾਂ ਦਾ ਕੀ ਬਣੂ? ਜਿਹੜੇ ਸੁਪਨੇ ਵੇਖਦੀ ਨੇ ਮੈਂ ਤੁਹਾਡੇ ਨਾਲ ਵਿਆਹ ਕਰਵਾਇਆ, ਉਹਨਾਂ ਦਾ ਕੀ? ਅਮਨ ਨੇ ਦੀਪ ਦਾ ਹੱਥ ਫੜਦੀ ਨੇ ਕਿਹਾ। ਦੀਪ ਬਾਰ-ਬਾਰ ਅਮਨ ਨੂੰ ਸਮਝਾ ਰਿਹਾ ਸੀ, ਪਰ ਉਹ ਗੁੱਸੇ ਵਿੱਚ ਉਂਝ ਹੀ ਬੋਲੀ ਜਾ ਰਹੀ ਸੀ। ਉਹ ਅੱਕ ਕੇ ਬਾਹਰ ਨਿਕਲ ਗਿਆ। ਇਸ ਤਰ੍ਹਾਂ ਘਰ ਵਿੱਚ ਕਲੇਸ਼ ਹੁਣ ਰੋਜ਼ ਹੀ ਰਹਿਣ ਲੱਗ ਪਿਆ ਸੀ। ਇੱਕ ਦਿਨ ਕੰਮ ਤੋਂ ਆਉਂਦੇ ਨੂੰ ਹੀ ਕਰਨੈਲੋ ਦੀਪ ਨੂੰ ਆਪਣੇ ਕੋਲ ਬਿਠਾ ਕੇ ਬੋਲੀ, ਪੁੱਤ ਜਿੱਥੇ ਬਹੂ ਕਹਿੰਦੀ ਐ ਉੱਥੇ ਚਲਿਆ ਜਾ, ਸਾਡਾ ਕੀ ਐ, ਕੱਟ ਲਵਾਂਗੇ ਔਖੀ ਸੌਖੀ। ਬੇਬੇ ਨੂੰ ਇਹ ਕੀ ਕਹਿਤਾ, ਤੁਹਾਨੂੰ ਛੱਡ ਕੇ ਚਲਾ ਜਾਵਾਂ? ਨਹੀਂ ਬੇਬੇ, ਇਹ ਨਹੀਂ ਹੋ ਸਕਦਾ। ਦੀਪ ਨੇ ਬੇਬੇ ਨੂੰ ਗਲਵੱਕੜੀ ਪਾਉਂਦੇ ਨੇ ਕਿਹਾ ਤਾਂ ਉਹ ਉਸ ਦੀ ਗਲਵੱਕੜੀ ਨੂੰ ਢਿੱਲਾ ਕਰਦੀ ਹੋਈ ਬੋਲੀ, ਪੁੱਤ ਨਹੁੰਆਂ ਨਾਲੋਂ ਮਾਸ ਅੱਡ ਤਾਂ ਨਹੀਂ ਹੁੰਦਾ, ਖੁਸ਼ ਰਹੋ ਤੁਸੀਂ। ਕਰਨੈਲ ਕੌਰ ਦੀ ਕਹਿੰਦੀ ਦੀ ਪੁੱਬ ਨਿਕਲ ਗਈ। ਬੇਬੇ, ਮੇਰੀਆਂ ਖੁਸ਼ੀਆਂ ਤੁਹਾਡੇ ਨਾਲ ਹੀ ਨੇ। ਪੰਛੀ ਆਲ੍ਹਣਿਆਂ ਤੋਂ ਦੂਰ ਜਾ ਕੇ ਕਿਵੇਂ ਖੁਸ਼ ਰਹਿ ਸਕਦੇ ਨੇ? ਵੋਟਾਂ ਨੂੰ ਵੀ ਤਾਂ ਦੁਆਵਾਂ ਦੀ ਲੋੜ ਹੁੰਦੀ ਹੈ। ਦੀਪ ਕਰਨੈਲ ਕੌਰ ਦੀ ਚੁੰਨੀ ਦੇ ਲੜ ਨਾਲ ਉਹਦੀਆਂ ਅੱਖਾਂ ਸਾਫ਼ ਕਰਦਾ ਹੋਇਆ ਬੋਲਿਆ, ਪੁੱਤ ਅਸੀਂ ਤਾਂ ਨਦੀ ਕਿਨਾਰੇ ਖੜ੍ਹੇ ਉਹ ਜਰਜਰੇ ਰੁੱਖ, ਜਿਨ੍ਹਾਂ ਨੂੰ ਕੀ ਪਤਾ ਕਦੋਂ ਕੋਈ ਲਹਿਰ ਵਹਾ ਕੇ ਲੈ ਜਾਏ। ਪਹਿਲਾਂ ਹੀ ਲਹਿਰਾਂ ਦੇ ਉਜਾੜੇ ਪਏ ਆਂ, ਤੁਸੀਂ ਵੇਲ ਵਾਂਗ ਵਧੋ ਪੁੱਤ, ਪਰ ਵੇਲਾਂ ਦੀਆਂ ਜੜ੍ਹਾਂ ਹੁੰਦੀਆਂ ਨੇ, ਬਸ ਜੜ੍ਹਾਂ ਨੂੰ ਬਚਾ ਕੇ ਰੱਖਿਓ, ਇਹਨਾਂ ਘਰਾਂ ਨੂੰ ਬਚਾ ਕੇ ਰੱਖਿਓ। ਕਰਨੈਲ ਕੌਰ ਨੇ ਭੁੱਬਾਂ ਮਾਰਦੀ ਨੇ ਚੁੰਨੀ ਦਾ ਲੜ ਆਪਣੇ ਮੂੰਹ ਵਿੱਚ ਦੇ ਲਿਆ। ਉਹਨੂੰ ਸੁਖਦੇਵ ਦੇ ਵਿਛੋੜੇ ਅਤੇ ਘਰ ਦੇ ਉਜਾੜੇ ਨੇ ਟੱਕਰਾਂ ਨਾਲ ਚੰਬੇ ਕੱਖਾਂ ਕਾਨਿਆਂ ਵਰਗਾ ਕਰ ਦਿੱਤਾ ਸੀ। ਦਰਵਾਜ਼ਾ ਖੜਕਿਆ ਤਾਂ ਕਰਨੈਲੋ ਦੇ ਹੱਥੋਂ ਪਿੱਤਲ ਦੀ ਬਾਟੀ ਰਿੜ੍ਹਦੀ ਰਿੜ੍ਹਦੀ ਦੂਰ ਚਲੀ ਗਈ ਤੇ ਬਸੰਤਾ ਹੱਸਦਾ ਹੋਇਆ ਬੋਲਿਆ, ਤੂੰ ਤਾਂ ਇਉਂ ਡਰ ਗਈ ਜਿਵੇਂ ਮੈਂ ਬਾਜਿਆਂ ਵਾਲਿਆਂ ਤੋਂ ਡਰੀ ਹੁੰਦੀ ਐ। ਤੂੰ ਕੀ ਬਾਜਿਆਂ ਵਾਲਿਆਂ ਤੋਂ ਘੱਟ? ਇੰਨਾ ਆਖ ਕੇ ਕਰਨੈਲੋ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਈ। ਬਸੰਤਾ ਸਾਈਕਲ ਖੜ੍ਹਾ ਕੇ ਉਸ ਕੋਲ ਆਉਂਦਾ ਹੋਇਆ ਬੋਲਿਆ, ਕਮਲੀ ਨਾ ਹੋਵੇ, ਐਵੇਂ ਨਾ ਦਿਲ ਹੌਲਾ ਕਰਿਆ ਕਰ।
ਜਿਉਂਦੇ ਰਹਿਣ ਆਪਣਾ ਤਾਂ ਸਰੀ ਜਾਂਦਾ। ਐਵੇਂ ਨਾ ਅੱਖਾਂ ਖਰਾਬ ਕਰਿਆ ਕਰ। ਦੀਪ ਦੇ ਬਾਪੂ, ਤੈਨੂੰ ਯਾਦ ਹੈ ਕਿੰਨੇ ਸੁਪਨੇ ਦੇਖੇ ਸੀ ਆਪਾਂ ਇਸ ਵਿਹੜੇ ਵਿੱਚ ਵਸਦਿਆਂ ਤੇ ਇਹਨਾਂ ਨੂੰ ਪਾਲਦਿਆਂ ਪਲੋਸਦਿਆਂ ਨੇ। ਸੱਚੀ ਇਉਂ ਲੱਗਦਾ ਜਿਵੇਂ ਰੱਬ ਨੇ ਉਹਨਾਂ ਸੁਪਨਿਆਂ ਵਿੱਚੋਂ ਆਪਾਂ ਨੂੰ ਤਾਂ ਵਾਲ ਵਾਂਗੂ ਕੱਢ ਕੇ ਰੱਖਤਾ ਹੁੰਦਾ। ਕਰਨੈਲ ਕੌਰ ਬਸੰਤ ਦੇ ਲਿਆਂਦੇ ਸਮਾਨ ਵਿੱਚੋਂ ਸੂਜੀ ਵਾਲਾ ਲਿਫਾਫਾ ਬਾਹਰ ਕੱਢਦੀ ਹੋਈ ਬੋਲੀ, ਹਾਂ, ਕਿੱਥੋਂ ਭੁੱਲ ਹੁੰਦੇ ਨੇ ਉਹ ਸੁਪਨੇ ਤੇ ਉਹ ਦਿਨ। ਤੂੰ ਕਹਿੰਦੀ ਹੁੰਦੀ ਸੀ ਕਿ ਦੀਵਾ ਬੁਝਾਈਦਾ ਨਹੀਂ ਹੁੰਦਾ, ਵੱਡਾ ਕਰੀਦਾ। ਕਰਨੈਲੋ, ਸਾਡਾ ਦੀਵਾ ਜਦੋਂ ਦਾ ਵੱਡਾ ਹੋਇਆ, ਬਸ ਵੱਡਾ ਹੀ ਹੁੰਦਾ ਗਿਆ। ਲੱਗਦਾ ਹੁਣ ਸਭ ਦੁਨੀਆਂ ਦੇ ਦੀਵੇ ਇੰਝ ਹੀ ਵੱਡੇ ਹੋਈ ਜਾਣੇ ਆ। ਨਸ਼ਿਆਂ ਨੇ, ਬਾਹਰਲੇ ਮੁਲਕਾਂ ਦੀ ਚਮਕ ਦਮਕ ਨੇ ਵੀ ਲੱਗਦਾ ਪੰਜਾਬ ਦੇ ਦੀਵਿਆਂ ਨਾਲ ਆਡਾ ਹੀ ਲਾ ਰੱਖਿਆ। ਰਿਸ਼ਤੇ ਬੋਦੇ ਹੋ ਗਏ ਨੇ। ਇਹਨਾਂ ਨੇ ਵੀ ਘਰਾਂ ਦੇ ਦੀਵੇ ਵੱਡੇ ਕਰ ਦਿੱਤੇ ਨੇ। ਬਸੰਤਾ ਕਿੰਨਾ ਹੀ ਸਮਾਂ ਬੀਤੇ ਹੋਏ ਸਮੇਂ ਬਾਰੇ ਕਰਨੈਲੋ ਨਾਲ ਗੱਲਾਂ ਕਰਦਾ ਰਿਹਾ। ਖੱਟੀਆਂ ਮਿੱਠੀਆਂ ਯਾਦਾਂ ਨੇ ਉਹਨਾਂ ਦਾ ਅੰਦਰ ਹੌਲਾ ਕਰ ਦਿੱਤਾ ਸੀ, ਪਰ ਬਸੰਤ ਦੇ ਮਨ ਵਿੱਚ ਸੁਖਦੇਵ ਦੀ ਯਾਦ ਦੀਵੇ ਵਾਂਗ ਬਲ ਰਹੀ ਸੀ। ਕਰਨੈਲੋ ਸੂਜੀ ਸਾਫ਼ ਕਰਦੀ ਕਰਦੀ ਪੁਰਾਣੀਆਂ ਯਾਦਾਂ ਦੀ ਚਿਣਕ ਵਿੱਚੋਂ ਕੋਈ ਗੱਲ ਯਾਦ ਕਰਦੀ ਹੋਈ ਮੁਸ਼ਕੜੀਆਂ ਜਿਹੀਆਂ ਹੱਸਣ ਲੱਗ ਪਈ। ਬਸੰਤ ਤਾਂ ਉਹਦੇ ਕੋਲ ਹੋ ਕੇ ਬੋਲਿਆ, ਕੀ ਗੱਲ ਕੱਲੀ ਹੱਸੀ ਜਾਨੀ ਐ? ਕਿਤੇ ਆਪਣੇ ਪਿਆਰ ਵਾਲੇ ਦਿਨ ਤਾਂ ਨਹੀਂ ਯਾਦ ਆ ਗਿਆ? ਮੂੰਹ ਤਾਂ ਦੇਖ ਵੱਡੇ ਰਾਂਝੇ ਦਾ। ਪਤਾ ਨਹੀਂ ਮੇਰੇ ਬਾਪੂ ਨੇ ਕਿਵੇਂ ਤੇਰੇ ਤੇ ਤਰਸ ਖਾ ਕੇ ਵਿਆਹ ਕਰਤਾ, ਨਹੀਂ ਤੈਨੂੰ ਕਿਹਨੇ ਪੁੱਛਣਾ ਸੀ ਲੰਡੇ ਬੋਕ ਨੂੰ। ਫਿਰ ਉਹ ਦੋਵੇਂ ਉੱਚੀ ਉੱਚੀ ਹੱਸਣ ਲੱਗ ਪਏ। ਇਹੋ ਜਿਹੀਆਂ ਨੋਕਾਂ ਚੋਕਾਂ ਉਹਨਾਂ ਦੇ ਦਿਲਾਂ ਵਿੱਚ ਹੌਲ ਨਹੀਂ ਸੀ ਪੈਣ ਦਿੰਦੀਆਂ, ਸਗੋਂ ਹੌਲ ਨੂੰ ਹੌਲਾ ਕਰ ਦਿੰਦੀਆਂ ਸਨ। ਬਸੰਤਾ ਉੱਠ ਕੇ ਮਨ ਮਾਰ ਕੇ ਅੰਦਰ ਜਾ ਪਿਆ ਤੇ ਸੁੱਖੇ ਦੀ ਫੋਟੋ ਵੱਲ ਮੂੰਹ ਕਰਕੇ ਆਖਣ ਲੱਗਾ, ਸੁੱਖਿਆ, ਜੇ ਤੂੰ ਅੱਜ ਜਿਉਂਦਾ ਹੁੰਦਾ ਤਾਂ ਜ਼ਿੰਦਗੀ ਨੇ ਕੁਝ ਹੋਰ ਹੀ ਹੋਣਾ ਸੀ। ਕੀ ਪਤਾ ਸੀ ਦੁਸ਼ਟਾਂ ਨੇ ਘਰ ਵੀ ਨਹੀਂ ਪਰਤਣ ਦੇਣਾ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਰਤਾ ਭਰ ਵੀ ਦੂਰ ਨਾ ਹੋਣ ਦਿੰਦਾ। ਮੈਨੂੰ ਪਤਾ ਪੁੱਤਰਾ, ਤੂੰ ਸਾਡਾ ਹੀਰਾ ਪੁੱਤ ਸੀ। ਮੈਨੂੰ ਅੱਜ ਵੀ ਤੇਰੀ ਲੋਥੜੇ ਹੋਈ ਦੇਹ ਲਾਹਨਤਾਂ ਪਾਉਂਦੀ ਆ, ਪਰ ਕਰ ਵੀ ਕੀ ਸਕਦਾ ਸੀ ਤੇਰਾ ਗਰੀਬ ਜਿਹਾ ਬਾਪ। ਬਸੰਤ ਤੈਨੂੰ ਆਪਣੇ ਪੁੱਤਰ ਸੁਖਦੇਵ ਨਾਲ ਕੀਤੀ ਜੀਵਨ ਦੀ ਆਖਰੀ ਮੁਲਾਕਾਤ ਯਾਦ ਆ ਗਈ ਸੀ। ਪੁੱਤ ਸੁਖਦੇਵ, ਤੈਨੂੰ ਪਤਾ ਹੀ ਆ ਕਿਵੇਂ ਮੈਂ ਜਿਸਮ ਤੇ ਗੁਲਾਮੀ ਵਾਲਾ ਮੈਲਾ ਢੋ ਢੋ ਕੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ। ਜਿਵੇਂ ਅੱਜ ਕੱਲ੍ਹ ਕਾਲਜੀ ਮੁੰਡੇ ਪੜ੍ਹਦੇ ਹੋਏ ਖਾੜਕੂ ਬਣੇ ਫਿਰਦੇ ਆ, ਰੱਬ ਦਾ ਵਾਸਤਾ ਧੋਣਾ ਇਹਨਾਂ ਵਿੱਚ ਕਿਤੇ। ਤੁਸੀਂ ਫਿਕਰ ਨਾ ਕਰੋ ਬਾਪੂ ਜੀ, ਮੈਂ ਕਦੀ ਸੋਚਾਂਗਾ ਵੀ ਨਹੀਂ। ਮੈਂ ਤਾਂ ਪਾਕਿਸਤਾਨ ਤੇ ਹਿੰਦੁਸਤਾਨ ਨੂੰ ਵੀ ਇੱਕ ਕਰਨਾ ਲੋਚਦਾ। ਮੇਰੀ ਸੋਚ ਤਾਂ ਮਨਾਂ ਦੀ ਕੁੜੱਤਣ ਖਤਮ ਕਰਨ ਦੀ ਹੈ। ਮੈਂ ਝੰਡਿਆਂ ਦੇ ਰੰਗਾਂ ਲਈ ਇਨਸਾਨੀਅਤ ਨੂੰ ਦਫਨ ਨਹੀਂ ਕਰ ਸਕਦਾ। ਮੇਰੇ ਲਈ ਮੇਰਾ ਧਰਮ ਬਸ ਤੁਹਾਡੀ ਖੁਸ਼ੀ, ਪਰ ਤੇਰੀ ਲੰਮੀ ਦਾੜ੍ਹੀ ਤੇ ਆਹ ਪੱਗ। ਬਸੰਤੇ ਦੀ ਆਵਾਜ਼ ਚੋਂ ਡਰ ਤੇ ਸਹਿਮ ਝਲਕਦਾ ਸੀ। ਪੱਗ ਸਾਡੀ ਵਿਰਾਸਤ ਆ ਬਾਪੂ ਜੀ, ਅਣਖ ਆ ਸਾਡੀ, ਇਸ ਨੂੰ ਤਾਂ ਮੈਂ ਉਤਾਰ ਵੀ ਨਹੀਂ ਸਕਦਾ। ਸੁਖਦੇਵ ਆਪਣੀ ਪੱਗ ਠੀਕ ਕਰਦਾ ਹੋਇਆ ਬੋਲਿਆ। ਹਾਂ ਪੁੱਤ, ਪੱਗ ਤਾਂ ਸਾਡੇ ਸਿਰਾਂ ਦਾ ਤਾਜ ਹੈ। ਬਸੰਤੇ ਨੇ ਉਹਦੀ ਪੱਗ ਤੇ ਹੱਥ ਫੇਰਦੇ ਨੇ ਕਿਹਾ। ਬਾਪੂ ਜੀ, ਇਸ ਪਹਿਰਾਵੇ ਵਿੱਚ ਪੁਲਿਸ ਵਾਲਿਆਂ ਦਾ ਡਰ ਤੇ ਇਸ ਨੂੰ ਛੱਡ ਕੇ ਖਾਲਿਸਤਾਨ ਵਾਲਿਆਂ ਦਾ। ਤੁਸੀਂ ਫਿਕਰ ਨਾ ਕਰੋ, ਵਾਹਿਗੁਰੂ ਜੋ ਕਰੇਗਾ ਠੀਕ ਹੀ ਕਰੇਗਾ। ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਸੁਖਦੇਵ ਨੇ ਹੌਂਕਾ ਜਿਹਾ ਲੈ ਕੇ ਆਖਿਆ ਤੇ ਉਹ ਕਾਲਜ ਨੂੰ ਚਲਿਆ ਗਿਆ। ਬਸੰਤਾ ਰੱਬ ਅੱਗੇ ਅਰਦਾਸ ਕਰਨ ਲੱਗਾ, ਤੇਰਾ ਭਾਣਾ ਮੀਠਾ ਲਾਗੇ। ਇੰਜ ਲੱਗਦਾ ਸੀ ਜਿਵੇਂ ਪਿਓ ਪੁੱਤ ਦੀ ਮੁਲਾਕਾਤ ਨੂੰ ਕਿਸੇ ਨੇ ਉਹਲੇ ਖੜ੍ਹ ਕੇ ਸੁਣ ਲਿਆ ਹੋਵੇ। ਉਸੇ ਦਿਨ ਆਥਣ ਨੂੰ ਟੈਲੀਵਿਜ਼ਨ ਵਿੱਚ ਖ਼ਬਰ ਆ ਗਈ ਕਿ ਉੱਚ ਕੋਟੀ ਦਾ ਖਾੜਕੂ ਸੁੱਖਾ ਸਿੰਘ ਮੁਕਾਬਲੇ ਵਿੱਚ ਮਾਰਿਆ ਗਿਆ। ਸਾਰੇ ਪਾਸੇ ਹਾਹਾਕਾਰ ਜੋ ਮਚ ਗਈ। ਦਿਨ ਦੇ ਛੁਪਾਅ ਨਾਲ ਪੁਲਿਸ ਨੇ ਪੂਰੇ ਪਿੰਡ ਨੂੰ ਘੇਰਾ ਪਾ ਲਿਆ ਤੇ ਬਸੰਤੇ ਦੇ ਘਰ ਪੁਲਿਸ ਭੁੱਖੀਆਂ ਗਿਰਝਾਂ ਵਾਂਗ ਫਿਰ ਰਹੀ ਸੀ। ਬਸੰਤੇ ਤੇ ਕਰਨੈਲੋ ਨੂੰ ਵਿਹੜੇ ਵਿੱਚ ਭੁੰਜੇ ਬਿਠਾਇਆ ਹੋਇਆ ਸੀ। ਪੁੱਤ ਦੀ ਮੌਤ ਤੇ ਪੈਣ ਵਾਲੇ ਕੀਰਨੇ ਵੀ ਉਹਨਾਂ ਦੇ ਸੰਘ ਵਿੱਚ ਨੱਪ ਦਿੱਤੇ ਸਨ। ਸੁੱਖੇ ਦੇ ਸਾਥੀਆਂ ਦੀ ਭਾਲ ਕਰਨ ਲਈ ਕੀਤੀ ਗਈ ਪੁੱਛਗਿੱਛ ਲਈ ਦਿੱਤੇ ਤਸੀਹਿਆਂ ਨੇ ਉਹਨਾਂ ਦੋਹਾਂ ਨੂੰ ਭੰਨ ਸੁੱਟਿਆ ਸੀ। ਉਹਨਾਂ ਦੇ ਸਾਹਮਣੇ ਉਹ ਅਣਭੋਲ ਜਾਂ ਦੀਪ ਨੂੰ ਵੀ ਤਸੀਹੇ ਦਿੰਦੇ ਰਹੇ ਤਾਂ ਕਿ ਉਹ ਸੁੱਖੇ ਦੇ ਸਾਥੀਆਂ ਬਾਰੇ ਕੁਝ ਦੱਸ ਦੇਣ, ਪਰ ਦੱਸਦੇ ਤਾਂ ਤਾਂ ਜੇ ਸੁੱਖਾ ਖਾੜਕੂ ਹੁੰਦਾ, ਕਿਉਂਕਿ ਉਹ ਤਾਂ ਝੂਠੇ ਮੁਕਾਬਲੇ ਦੀ ਭੇਂਟ ਚੜ੍ਹ ਚੁੱਕਿਆ ਸੀ।
ਬਹੁਤ ਲੰਮਾ ਸਮਾਂ ਪੁਲਿਸ ਨਿਰਦਈ ਹੋ ਕੇ ਪੁੱਤ ਦੇ ਮਾਤਮ ਨੂੰ ਤਸੀਹਿਆਂ ਵਿੱਚ ਬਦਲਦੀ ਰਹੀ। ਉਹਨਾਂ ਨੂੰ ਪਾਣੀ ਪਿਲਾ-ਪਿਲਾ ਕੇ ਕੁੱਟਦੀ ਰਹੀ। ਮੋਮਬੱਤੀ ਦੀ ਲਾਟ ਜਦੋਂ ਉਹਨਾਂ ਦੇ ਸਰੀਰ ਤੇ ਲੱਗਦੀ ਸੀ ਤਾਂ ਚੀਕਾਂ ਦਾ ਹੜ੍ਹ ਪਾਟ ਜਾਂਦਾ ਸੀ। ਸੁੱਖੇ ਦੀ ਮੌਤ ਦੇ ਮਾਤਮ ਵਿੱਚ ਪਿੰਡ ਵਿੱਚੋਂ ਅਜੇ ਤੱਕ ਕੋਈ ਸ਼ਰੀਕ ਨਹੀਂ ਸੀ ਹੋਇਆ। ਪੁਲਿਸ ਵਾਲਿਆਂ ਦੇ ਡਰ ਨੇ ਉਹਨਾਂ ਦੇ ਪੈਰਾਂ ਵਿੱਚ ਬੇੜੀਆਂ ਤੇ ਮੂੰਹ ਤੇ ਛਿੱਕਲੀਆਂ ਚੜ੍ਹਾ ਦਿੱਤੀਆਂ ਸਨ। ਇੰਜ ਲੱਗਦਾ ਸੀ ਜਿਵੇਂ ਪੁਲਿਸ ਵਾਲੇ ਘਰ ਵਿੱਚ ਹੋਰ ਸੱਥਰ ਵਿਛਾਉਣ ਆਏ ਹੋਣ। ਉਹਨਾਂ ਨੇ ਦੀਪ ਨੂੰ ਜੂੜੇ ਤੋਂ ਫੜ ਕੇ ਘਸੀਟਿਆ। ਇੱਕ ਪੁਲਿਸ ਵਾਲਾ ਜਦੋਂ ਅੱਲ੍ਹੜ ਜਿਹੇ ਦੀਪ ਦੇ ਗੁਪਤ ਅੰਗ ਤੇ ਬੂਟ ਰੱਖਣ ਲੱਗਾ ਤਾਂ ਕਰਨੈਲੋ ਭਵਾਂਟਣੀ ਜਿਹੇ ਖਾ ਕੇ ਲੁੱਟ ਗਈ। ਉਸ ਨੂੰ ਦੰਦਲ ਪੈ ਗਈ ਸੀ ਤੇ ਬਸੰਤਾ ਪੁਲਿਸ ਵਾਲਿਆਂ ਦੀਆਂ ਲੇਲੜੀਆਂ ਕੱਢਦਾ ਹੋਇਆ ਉਹਨਾਂ ਦੇ ਪੈਰੀਂ ਪੈ ਗਿਆ ਸੀ। ਹੁਣ ਘਰ ਵਿੱਚ ਸੰਨਾਟਾ ਸੀ। ਮਾਤਮ ਦੇ ਕੀਰਨੇ ਪਾਉਣ ਦਾ ਬਲ ਹੁਣ ਘਰ ਦੇ ਕਿਸੇ ਜੀਅ ਕੋਲ ਨਹੀਂ ਸੀ ਰਿਹਾ। ਪੁਲਿਸ ਦੇ ਜਾਣ ਮਗਰੋਂ ਹੁਣ ਆਂਢ ਗੁਆਂਢ ਦੇ ਵੱਡੀ ਉਮਰ ਦੇ ਲੋਕ ਮਾਤਮ ਵਿੱਚ ਸ਼ਾਮਿਲ ਹੋ ਰਹੇ ਸਨ। ਪਰ ਇੰਜ ਲੱਗਦਾ ਸੀ ਪਿੰਡ ਵਿੱਚੋਂ ਨੌਜਵਾਨਾਂ ਦਾ ਜਿਵੇਂ ਨਿਸ਼ਾਨ ਹੀ ਖਤਮ ਹੋ ਗਿਆ ਹੋਵੇ। ਮੂੰਹ ਹਨੇਰੇ ਜਿਹੇ ਪੁਲਿਸ ਵਾਲਿਆਂ ਨੇ ਆਪਣੀ ਗੱਡੀ ਵਿੱਚ ਹੀ ਲਿਜਾ ਕੇ ਲਾਸ਼ ਨੂੰ ਸੀਵਿਆਂ ਵਿੱਚ ਫੂਕ ਦਿੱਤਾ ਸੀ। ਇਸ ਨੂੰ ਫੂਕਣਾ ਹੀ ਕਿਹਾ ਜਾ ਸਕਦਾ ਹੈ, ਕਿਉਂਕਿ ਰਸਮਾਂ ਤੇ ਰੋਹ ਰੀਤਾਂ ਤੋਂ ਬਿਨਾਂ ਅਗਨੀ ਭੇਟ ਕਰਨਾ ਫੂਕਣਾ ਹੀ ਤਾਂ ਹੁੰਦਾ। ਕਈ ਮਹੀਨੇ ਬੀਤ ਜਾਣ ਮਗਰੋਂ ਵੀ ਪੁਲਿਸ ਨੇ ਖਹਿੜਾ ਨਹੀਂ ਛੱਡਿਆ। ਉਹ ਜਦੋਂ ਵੀ ਆਉਂਦੇ ਮਾਸੂਮ ਦੀਪ ਨੂੰ ਵੀ ਤੰਗ ਕਰਦੇ। ਇੱਕ ਦਿਨ ਬਸੰਤੇ ਤੇ ਕਰਨੈਲੋ ਨੇ ਦੀਪ ਨੂੰ ਸਮਝਾਉਂਦੇ ਹੋਏ ਕਿਹਾ ਕਿ ਉਹ ਆਪਣੇ ਨਾਨਕੇ ਚਲਿਆ ਜਾਵੇ ਤੇ ਅੱਗੋਂ ਦੀਪ ਅੱਖਾਂ ਵਿੱਚ ਗਲੇਡੂ ਭਰਦਾ ਹੋਇਆ ਬੋਲਿਆ, ਨਹੀਂ ਬਾਪੂ, ਮੈਂ ਨਹੀਂ ਜਾਣਾ। ਵੀਰਾ ਛੱਡ ਕੇ ਚਲਾ ਗਿਆ ਤੁਹਾਨੂੰ ਤੇ ਇਸ ਘਰ ਨੂੰ। ਦੁਨੀਆਂ ਦੀ ਕੋਈ ਤਾਕਤ ਮੈਨੂੰ ਤੁਹਾਡੇ ਤੋਂ ਇਸ ਘਰ ਤੋਂ ਦੂਰ ਨਹੀਂ ਕਰ ਸਕਦੀ। ਹੁਣ ਪਤਾ ਨਹੀਂ ਸ਼ੁਦਾਈ ਨੂੰ ਕਿਹੜੀ ਤਾਕਤ ਨੇ ਆਪਣੇ ਚੁਗਣ ਵਿੱਚ ਫਸਾ ਲਿਆ ਸੀ ਕਿ ਸਾਨੂੰ ਤੇ ਇਸ ਘਰ ਨੂੰ ਛੱਡ ਕੇ ਉਹ ਤੁਰਦਾ ਬਣਿਆ। ਬਸੰਤੇ ਦੀ ਆਪਣੇ ਆਪ ਨੂੰ ਕਹਿੰਦੇ ਦੀ ਚੀਕ ਨਿਕਲ ਗਈ, ਜਿਸ ਨੂੰ ਉਹਨੇ ਆਪਣੇ ਮੂੰਹ ਤੇ ਹੱਥ ਰੱਖ ਕੇ ਮਸਾਂ ਸੰਘ ਵਿੱਚੋਂ ਬਾਹਰ ਨਿਕਲਣ ਤੋਂ ਰੋਕਿਆ। ਦੀਪ ਦੇ ਬਾਪੂ, ਲੱਗਦਾ ਆ ਗਏ ਨੇ ਉਹ। ਕਾਰ ਦਾ ਵੀ ਹਾਰਨ ਸੁਣ ਕੇ ਅੱਭੜਵਾਇਆਂ ਵਾਂਗ ਉੱਠਿਆ ਤੇ ਅੱਖਾਂ ਸਾਫ਼ ਕਰਦਾ ਹੋਇਆ ਬਾਹਰ ਆ ਗਿਆ।
ਕਰਨੈਲੋ ਨੂੰ ਭੱਜ ਕੇ ਦਰਵਾਜ਼ੇ ਵੱਲ ਚਲੀ ਗਈ। ਆਖਣ ਲੱਗੇ, ਮੇਰਾ ਪੋਤਾ ਆ ਗਿਆ। ਸੋਖੀ। ਉਹ ਇੱਕਦਮ ਫਿਰ ਵਾਪਸ ਮੁੜ ਗਈ। ਉਸ ਵੇਲੇ ਲਿਆਂਦੀਆਂ ਹੋਈਆਂ ਖੇਡਾਂ ਨੂੰ ਦੇਖਣ ਲੱਗੀ। ਉਸ ਦੇ ਅੱਖਾਂ ਵਿੱਚੋਂ ਕਿਰਦਿਆਂ ਹੰਝੂਆਂ ਨਾਲ ਉਸ ਦੀਆਂ ਝੁਰੜੀਆਂ ਵਾਲੀਆਂ ਗੱਲ੍ਹਾਂ ਭਿੱਜ ਚੁੱਕੀਆਂ ਸਨ। ਉਹ ਵਗਦੇ ਹੰਝੂਆਂ ਨੂੰ ਚੁੰਨੀ ਨਾਲ ਵਾਰ-ਵਾਰ ਪੂੰਝ ਰਹੀ ਸੀ। ਬਸੰਤਾ ਕਦੇ ਹੱਸਦਾ ਤੇ ਕਦੇ ਰੋਂਦਾ ਦਰਵਾਜ਼ੇ ਵੱਲ ਟਿਕ-ਟਿਕੀ ਲਾ ਕੇ ਦੇਖ ਰਿਹਾ ਸੀ। ਕੁੰਡਾ ਖੜਕਿਆ ਤਾਂ ਉਹ ਭੱਜ ਕੇ ਦੋਵੇਂ ਬਾਹਰ ਵੱਲ ਗਏ। ਉੱਥੇ ਬਖਤੌਰੇ ਤੇ ਸੀਤੇ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਕਰਨੈਲੋ ਬੌਂਦਲਿਆਂ ਜਿਹਾਂ ਵਾਂਗ ਪੁੱਛਣ ਲੱਗੀ, ਵੇ ਮੇਰੇ ਸੋਖੇ ਕਿੱਥੇ ਕਿੱਥੇ ਆ? ਉਹ ਝਿਜਕਦਾ ਜਿਹਾ ਬੋਲਿਆ ਤੇ ਰੁਕਿਆ। ਬੇਬੇ, ਉਹ ਕਾਰ। ਅੱਛਾ, ਕਾਰ ਤੇ ਆਉਣਗੇ? ਆਹੋ, ਹੁਣ ਤਾਂ ਮੇਰਾ ਪੁੱਤ ਕਾਰਾਂ ਵਾਲਾ, ਸੁੱਖ ਨਾਲ ਕਾਰ ਤੇ ਹੀ ਆਉਣਗੇ। ਉਸ ਨੇ ਸੀਤੇ ਨੂੰ ਕਿਹਾ ਤਾਂ ਸੀਤਾ ਨੀਵੀਂ ਚੁੱਕਦਾ ਹੋਇਆ ਕਰਨੈਲ ਦੀਆਂ ਉਦਾਸ ਅੱਖਾਂ ਵਿੱਚ ਝਾਕਦਾ ਹੋਇਆ ਬੋਲਿਆ, ਦੀਪ ਤਾਂ ਬੇਬੇ ਕਾਰ ਤੇ ਆਪਣੇ ਸਹੁਰਿਆਂ ਨੂੰ ਚਲਿਆ ਗਿਆ। ਉਹ ਕਹਿੰਦਾ ਸੀ ਕਿ ਉੱਥੋਂ ਫੋਨ ਆ ਗਿਆ ਸੀ, ਸੋਖੀ ਹੋਰੀਂ ਉੱਥੇ ਹੀ ਨੇ, ਇਸ ਲਈ ਉਹ ਜਨਮ ਦਿਨ ਉੱਥੇ ਮਨਾਉਣਗੇ। ਉਹ ਇੱਕੋ ਸਾਹ ਹੀ ਮਨ ਵਿੱਚ ਅਟਕੇ ਵਲਵਲੇ ਨੂੰ ਸਾਫ਼ ਕਰਕੇ ਥੋੜ੍ਹਾ ਜਿਹਾ ਹੋ ਕੇ ਅੰਦਰਲੀ ਬੀਹੀ ਨੂੰ ਮੁੜ ਗਿਆ। ਬਸੰਤਾ ਤੇ ਕਰਨੈਲੋ ਬਿਨਾਂ ਕੋਈ ਜਵਾਬ ਦਿੱਤੇ ਮਸੋਸੇ ਜਿਹੇ ਦਿਲ ਨਾਲ ਅੰਦਰ ਆ ਗਏ। ਉਹ ਦੋਵੇਂ ਹੁਣ ਧਾਹਾਂ ਮਾਰ ਕੇ ਰੋ ਰਹੇ ਸਨ। ਉਹ ਬਹੁਤ ਸਮਾਂ ਦੀਪ ਹੋਰਾਂ ਦੀਆਂ ਯਾਦਾਂ ਨੂੰ ਮਨ ਦੀ ਸੁੰਨੀ ਸਾਦਲ ਤੋਂ ਟਟੋਲਦੇ ਰਹੇ, ਹੌਂਕੇ ਭਰ-ਭਰ ਰੋਂਦੇ ਰਹੇ। ਫਿਰ ਬਸੰਤਾ ਗਲਾ ਸਾਫ਼ ਕਰਨ ਲਈ ਖੰਗੂਰਾ ਜਿਹਾ ਮਾਰ ਕੇ ਬੋਲਿਆ, ਭੁੱਖ ਬਹੁਤ ਲੱਗੀ ਐ, ਰੋਟੀਆਂ ਤਾਂ ਪਈਆਂ ਨੇ, ਤੂੰ ਚਟਣੀ ਕੁੱਟ ਲੈ। ਕਰਨੈਲੋ ਉੱਠ ਕੇ ਚਟਣੀ ਕੁੱਟਣ ਲੱਗ ਗਈ, ਪਰ ਅਜੇ ਵੀ ਉਹਦੀਆਂ ਅੱਖਾਂ ਵਿੱਚੋਂ ਮਮਤਾ ਭਰੇ ਮੋਹ ਦੀ ਤੜਫ ਦੇ ਅੱਥਰੂ ਪਰਲ-ਪਰਲ ਕਰਕੇ ਵਗੀ ਜਾ ਰਹੇ ਸਨ। ਉਹ ਬਸੰਤੇ ਵੱਲ ਦੇਖ ਕੇ ਬੋਲੀ, ਗੰਢਿਆਂ ਵਿੱਚ ਕੁੜੱਤਣ ਬੜੀ ਐ, ਅੱਖਾਂ ਦੁਖਣ ਲਾਤੀਆਂ ਇਹਨਾਂ ਨੇ ਤਾਂ। ਹਾਂ ਕਰਨੈਲੋ, ਕੁੜੱਤਣ ਤਾਂ ਬਹੁਤ ਐ। ਬਸੰਤੇ ਦੀ ਆਖਦੇ ਦੀ ਪੁੱਬ ਨਿਕਲ ਗਈ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਇਹ ਕਹਾਣੀ ਬਲਵੰਤ ਫਰਵਾਲੀ ਵੱਲੋਂ ਲਿਖੀ ਗਈ ਸੀ। ਬਹੁਤ ਹੀ ਸੋਹਣੀ ਕਹਾਣੀ ਸੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।